ਮੈਂ ਮਿਸਤਰੀ ਸਿੰਘ ਨੂੰ ਬੁਲਾਉਣ ਗਿਆ ਸੀ ਘਰੋਂ, ਨੇੜੇ ਹੀ ਘਰ ਆਪਾਂ ਤੋਂ, ਚਾਰ ਘਰ ਛੱਡ ਕੇ। ਉਹ ਪਿਆ ਸੀ, ਮੈਂ ਉਹਨੂੰ ਜਦੋਂ ਉਠਾਇਆ ਤੇ ਦੋ ਬੰਦੇ ਆਏ, ਜਸਵੰਤ ਸਿੰਘ ਸੁਪੁੱਤਰ ਬਚਿੰਤ ਸਿੰਘ ਤੇ ਹਰਦੀਪ ਸਿੰਘ ਸੁਪੁੱਤਰ ਮੇਜਰ ਸਿੰਘ। ਜਸਵੰਤ ਸਿੰਘ ਨੇ ਆ ਕੇ ਮੈਨੂੰ ਜੱਫਾ ਪਾ ਲਿਆ ਮਗਰੋਂ। ਮੈਨੂੰ ਤਾਂ ਪਤਾ ਹੀ ਉਦੋਂ ਲੱਗਿਆ ਵੀ ਮੈਨੂੰ ਕਿਸੇ ਨੇ ਫੜ ਲਿਆ ਮਗਰੋਂ। ਉਹਦੇ ਕੋਲੇ ਕੈਂਚੀ ਸੀ ਹਰਦੀਪ ਸਿੰਘ ਕੋਲੇ, ਉਹਨੇ ਆ ਕੇ ਕੈਂਚੀ ਨਾਲ ਇੱਥੇ ਮੇਰੇ ਕੇਸ ਕੱਟ ਲਿਆ, ਥੋੜ੍ਹਾ ਦਾੜਾ ਕੇਸ ਕੱਟੇ ਗਏ ਇੱਥੋਂ। ਉੱਥੇ ਹੱਥੋਂ ਪਾਈ ਹੋਏ ਸੀ ਬਚਾਅ ਵਾਸਤੇ, ਦਸਤਾਰ ਲਹਿ ਗਈ ਮੇਰੀ, ਹੈ ਨਾ, ਤੇ ਕੈਂਚੀ ਉਹ ਮਤਲਬ ਮਾਰਦੇ ਵੀ ਸੀ ਮੇਰੇ। ਜਦੋਂ ਉਹਨੂੰ ਮਤਲਬ ਐਂ ਲੱਗਿਆ ਵੀ ਕੇਸ ਤਾਂ ਨਹੀਂ ਕੱਟੇ ਜਾਂਦੇ ਹੁਣ, ਕਿਉਂਕਿ ਮੈਂ ਹੱਥ ਇੱਦਾਂ ਕਰੀ ਗਿਆ, ਫਿਰ ਆਹ ਥਾਂ ਦੇ ਵਿੱਚ ਕਾਫੀ ਡੂੰਘਾ ਜ਼ਖਮ ਹੋ ਗਿਆ। ਕੈਂਚੀ ਫੜ ਲਈ ਮੈਂ ਮੂਹਰੋਂ, ਕੈਂਚੀ ਨਹੀਂ ਛੱਡੀ। ਉਹ ਕੈਂਚੀ ਇੱਥੋਂ ਆਹ ਉਂਗਲਾਂ ਉਂਗਲਾਂ ਵੱਢੀਆਂ ਗਈਆਂ, ਆਹ ਮਤਲਬ ਹੋ ਗਿਆ। ਦੋ ਤਿੰਨ ਮਿੰਟ ਅਸੀਂ ਅੰਦਰ ਕਮਰੇ 'ਚ ਮਾੜਾ ਮੋਟਾ ਹੋ ਹੀ ਗਏ ਹੋਵਾਂਗੇ। ਫਿਰ ਮੈਂ ਬਾਹਰ ਆ ਗਿਆ, ਮੈਂ ਜੱਫਾ ਲੱਕ ਨੂੰ ਪਾਇਆ ਹੀ ਸੀ ਉਹਦਾ, ਛੱਡਿਆ ਨਹੀਂ ਉਹਨਾਂ ਨੇ ਮੈਨੂੰ। ਬਾਹਰ ਆ ਗਿਆ ਜਦੋਂ ਮੈਂ ਤੇ ਹੋਰ ਇਕੱਠ ਹੋ ਗਿਆ, ਉੱਥੇ ਰੌਲਾ ਪੈ ਗਿਆ, ਬੁੜੀਆਂ ਬੜੀਆਂ ਆ ਗਈਆਂ ਤੇ ਫਿਰ ਉਹ ਬਸ ਭੱਜ ਗਏ।
ਕੀ ਕਾਰਨ ਕੀ ਰਿਹਾ ਜੀ, ਇਹਨਾਂ ਨੇ ਤੁਹਾਡੇ ਤੇ ਹਮਲਾ ਕੀਤਾ, ਕੀ ਕਾਰਨ ਸੀ ਇਹਦਾ? ਕੋਈ ਪੁਰਾਣੀ ਖੁੰਦਕ ਸੀ ਕੋਈ?
ਕਾਰਨ ਤਾਂ ਮੈਂ ਤਾਂ ਮੈਂ ਤਾਂ ਕੋਈ ਕੋਈ ਖੁੰਦਕ ਨਹੀਂ ਜੀ, ਕੋਈ ਨਹੀਂ। ਕੋਈ ਪਿੰਡ ਦਾ ਬੰਦਾ ਸਾਬਤ ਕਰਦੇ ਵੀ ਕਦੇ ਇਹਨਾਂ ਨਾਲ ਫੇਸ ਟੂ ਫੇਸ ਕਦੇ ਜਿੱਦੇ ਹੋਈਏ, ਬੋਲੇ ਹੋਈਏ। ਹਾਂ, ਸਿਰ ਦੇ ਕੇਸ ਵੀ ਥੋੜ੍ਹੇ ਕੱਟੇ ਗਏ, ਜਦੋਂ ਜੂੜਾ ਖੁੱਲ੍ਹ ਗਿਆ ਨਾ, ਕੇਸ ਫੜ ਲਏ ਉਹਨਾਂ ਨੇ ਮੇਰੇ, ਥੋੜ੍ਹੇ ਜਿਹੇ ਕੱਟੇ ਗਏ, ਪਰ ਫਿਰ ਮੈਂ ਛੁਡਾ ਲਏ। ਕੋਈ ਖੁੰਦਕ ਨਹੀਂ, ਰੱਬ ਜਾਣਦਾ। ਹੁਣ ਇਹ ਜਾਣਦੇ ਵੀ ਕਿਹੜੀ ਮਨਸ਼ਾ ਨਾਲ ਆਏ ਸੀ, ਕਿਵੇਂ ਆਏ ਸੀ, ਮੇਰੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਨਾ। ਰੱਬ ਜਾਣਦਾ ਕੀ ਇਹ ਤਾਂ ਹੁਣ ਪੁਲਿਸ।